ਲਓ ਵੀ ਬਾਈ ਸੁੱਖੇ ਦਾ ਇਹ ਬੱਕਰਾ, ਬਹੁਤ ਚੰਗਾ ਬੱਚਾ, ਕੰਨ ਕੁੰਨ ਠੀਕ ਆ।
ਬਾਈ ਆਇਆ ਓਏ ਆ ਜਾ ਯਾਰ।
ਵੀਡੀਓ ਤੇ ਬੁਲਾ ਲਾ ਯਾਰ ਉਹਨੂੰ।
ਤੇ ਬਾਈ ਸੁੱਖੇ ਬਾਈ ਕਿੰਨੀ ਉਮਰ ਕਿੰਨੀ ਹੈ ਇਹਦੀ?
5 ਮਹੀਨੇ ਦਾ ਬਾਈ।
5 ਮਹੀਨਿਆਂ ਦਾ। ਕੀ ਮੁੱਲ ਆ ਬਾਈ ਇਹਦੇ?
4 ਤੋਂ 5 ਤੋਂ ਥੱਲੇ ਆਏ 10 ਦਿਨ।
ਲਾ ਦੇ ਬਈ ਪੱਕੇ ਰੁਪਈਏ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਬਈ 6000 ਕਰਦਾ ਹੈਗਾ
11,000।
ਬਾਈ ਨੇ 6 ਲਾਇਆ ਸੀਗਾ, ਇਹ ਕਹਿੰਦਾ 9 ਦਾ ਲੈ ਜਾਓ।
ਅੱਛਾ ਠੀਕ ਹੈ।
ਬਸ ਹਾਂ ਅਸੀਂ ਨਹੀਂ ਕਿਹਾ 6500 ਦਾ ਲੈਂਦੇ ਆ ਬਾਈ, ਪਾ ਖੁਸ਼ 6500 ਦਾ ਕਰਤਾ ਯਾਰ।
ਹਾਂ, ਆ ਚੱਕ ਯਾਰ 6200 ਰੁਪਈਆ
ਸੁੱਖੇ ਪਾਲਾ ਕੀ ਲੱਗਾ ਸਹੀ
ਉਹ ਨਹੀਂ ਕਰਤਾ ਕੱਲ ਭੋਮੇ ਨੂੰ ਪੁੱਛ ਲੈ, 7500 ਦਾ ਨਹੀਂ ਦਿੱਤਾ ਜੇ ਤੋਂ
ਹਾਂ ਲੱਗਿਆ 7500 ਕੱਲ
ਦੱਸੀ ਭੋ ਮੈਂ ਪੱਤਰ ਹੈ।
ਜਾ ਯਾਰ, ਆਪਾਂ ਗੱਪ ਨਹੀਂ ਮਾਰ ਦਿੰਦੇ, ਇਹ ਚ ਗੰਦ ਆ ਜਾਂ ਗੰਦ ਨਹੀਂ ਬਣਦਾ।
ਲੱਗਿਆ, ਕੱਲ
ਇਹ ਵੀ ਨਹੀਂ
ਉਹ ਪੂਰੇ ਦਾ ਦੇ ਦੇ 7 ਦਾ ਯਾਰ ਹੁਣ।
ਲੱਗਿਆ ਫਿਰ
ਉਹ ਨਹੀਂ
ਲੱਗਿਆ ਕਾ
ਯਾਰ ਨਹੀਂ
ਉਹ ਲੱਗੇ ਦਾ ਹੁਣ ਉਹ।
ਉਹ ਜੇ ਮੈਂ ਦੇਣਾ ਤਾਂ ਬਾਈ ਨਹੀਂ ਮੈਂ
ਆਲਾ ਯਾਰ ਗੱਲ ਸੁਣ ਲੈ, ਇਹ ਮੁੰਡਾ ਰੱਖ, ਇਹਨੇ ਮੇਰੇ ਬੱਕਰੇ ਰੱਖਣਾ, ਇਹਨੇ ਬਰੀਡ ਪਾਲੇ, ਇੱਧਰ ਧਿਆਨ ਕਰ,
ਹਾਂ, ਇਹ ਜਵਾਕ ਨੂੰ ਲੈ ਕੇ
ਉਹਨੇ ਕੀ ਕਹਿੰਦਾ ਗੰਜੇ
ਇਹਨੇ ਬਰੀਡ ਪਾਲਣੀ ਆ, ਇਹਨੂੰ ਬੱਕਰਾ ਦਿੰਦੇ ਆ।
ਆ ਮੇਰਾ ਜਵਾਕ ਆਇਆ ਧੁੱਪੇ।
ਤੇ ਬਾਈ ਗੱਲ ਸੁਣ ਲਾ, ਮੈਂ ਵੀਡੀਓ 'ਚ ਵੀ ਕਹਿੰਦਾ ਜਿੱਦੇ ਬੱਕਰਾ ਤਿਆਰ ਹੋ ਗਿਆ ਤਾਂ 5000 ਰੁਪਇਆ ਦਾ ਫੇਰਾ ਸਾਤੋਂ ਲਈ 2 ਮਹੀਨਿਆਂ ਨੂੰ ਨਾ ਦੇਈਏ ਤਾਂ ਵੀਡੀਓ 'ਚ ਗੱਲਾਂ ਜਾਂ ਗੱਲ ਕਰ ਜਾਂ ਹੋ ਗਿਆ ਯਾਰ
ਹਾਂ,
ਯਾਰ। ਉਹ ਨਹੀਂ ਮੈਂ ਕਿਹਾ ਯਾਰ, ਉਹ ਨਹੀਂ ਮੈਂ ਕਿਹਾ ਯਾਰ, ਉਹ ਨਹੀਂ ਨਹੀਂ ਯਾਰ, ਨਹੀਂ ਉਹ ਨਹੀਂ ਵੀਰੇ ਯਾਰ।
7000 ਦਾ ਹੋ ਗਿਆ, ਦੇ ਪੈਸੇ। ਉਹ ਜਾ ਫੜ ਲੈ ਯਾਰ, ਸੁੱਕਿਆ ਮਰੀ ਜਾਂਦਾ, ਜਾ ਫੜ ਲੈ, ਜਾ ਫੜ ਲੈ, ਲੈ ਦੇ ਪੈਸੇ।
ਉਹ ਕੋਈ ਨਹੀਂ ਬਾਈ ਯਾਰ, ਮੈਂ ਕੱਢ ਦੇਣੇ ਪੈਸੇ ਯਾਰ, ਮੈਂ ਕੱਢ ਦੇਣੇ।
ਪਾਲਾ ਯਾਰ ਹੁਣ 75 ਤੈਨੂੰ ਕਿੱਥੋਂ ਦੇਈਏ, ਮਰੀ ਜਾਂਦਾ।
ਉਹ ਨਹੀਂ, ਮੈਂ ਕੱਢ ਦੇਣੇ ਮੈਂ ਤੈਨੂੰ 75 ਦਾ ਆਖਿਆ ਹੀ ਨਹੀਂਗਾ, ਮੈਂ ਤੈਨੂੰ 75 ਦਾ ਕਿਹਾ ਕੋਈ 5-400 ਦਾ ਮਾਨ ਤਾਨ ਕਰ ਦਿੰਦਾ।
ਉਹ ਲਿਆ
ਹੁਣ ਲੱਗਾ
7000 ਦਾ ਹੋ ਗਿਆ, ਪੈਸੇ ਤੈਨੂੰ ਦਿੰਦੇ ਆ 500 ਫੜ ਜਾ ਹੋ ਗਿਆ ਯਾਰ।
ਉਹ ਸੱਤ ਸੱਤ ਹੀ ਕਰੀ ਜਾਂਦਾ, ਇਹ ਤਾਂ ਪਹਿਲਾਂ ਹੀ ਫੜਾ ਕੇ ਗਿਆ, ਲੈ ਫੜ ਲੈ ਯਾਰ। ਸਹੀ ਹੈ। ਲਿਖਾਈ ਉਹ ਕਰਾ।
ਓਏ ਪਾਲਾ ਯਾਰ ਮਾਰੀ
ਉਹ ਨਹੀਂ ਯਾਰ, 100 ਪਿੱਛੇ ਨਹੀਂ ਭੱਜਦਾ, ਲੈ ਫੜ ਵੀਰੇ, ਲਿਖਾਈ ਮੈਂ ਆਪ ਆਪ ਕਰਾਉਂਗਾ।
ਓਏ ਪਾਲਾ ਸੁੱਖਿਆ ਉਹਨੇ ਰੱਖੜਾ ਬੱਕਰਾ ਯਾਰ। ਬਾਈ ਮੈਂ ਤਾਂ ਕਰਤਾ ਭੋਮਿਆ 7000 ਰੁਪਏ ਦਾ ਯਾਰ।
ਚੜਦਾ ਵੀ ਨਾ।
ਉਹ ਨਹੀਂ ਯਾਰ, ਤੇਰੇ ਕੋਲੇ ਕੱਲ ਤਾਂ ਲੱਗਿਆ।
ਉਹ ਵੀ ਨਹੀਂ, ਉਹ ਪਰੇ ਜਾਂਦੇ ਸੜਕ ਤੇ ਭੁੱਲਰਾਂ ਵਾਲੀ ਤੇ।
ਜਾ ਵੜਨ ਦੇ ਬਾਈ, ਕੋਈ ਗੱਲ ਨਹੀਂ ਫਿਰ ਹੁਣ ਕੀ ਆਖਿਆ ਮੈਂ ਕੋਲ ਕੇ ਅਗਲੇ ਦੇ।
ਆਈ ਤੇ
ਭੁੱਲਰ ਵਾਲੀ ਸੜਕ ਤੇ ਜਾਂਦੇ ਆ।
ਉਹ ਗਏ ਨੇ, ਇਹ ਦੇਖ ਲੈ ਗਿਆ
ਚੱਲ ਕੋਈ ਨਹੀਂ ਫਿਰ, ਲੈ ਆਪਾਂ ਵੀ ਅਗਲੇ ਦੇ ਪੈਸੇ ਲਾ ਕੇ ਤੁਰਦੇ ਨਾ ਕਿੱਥੋਂ ਨਹੀਂ। ਉਹ ਨਹੀਂ ਨਹੀਂ ਦਾ
7200 ਦਾ ਹੋ ਗਿਆ।
ਉਹ ਨਹੀਂ ਯਾਰ, ਉਹ 200 10 ਘੱਟ ਸੱਚੇ ਆ ਪੈਸੇ ਯਾਰ।
ਓਏ ਫਿਰ 200 ਦਾ ਕੀ ਹੋ ਜੂ ਯਾਰ?
ਉਹ ਨਹੀਂ ਯਾਰ, ਐਵੇਂ ਮਰੀ ਜਾਂਦਾ।
ਓਏ ਕੋਈ ਨਹੀਂ ਯਾਰ ਬਾਈ ਯਾਰ 200 ਰੁਪਏ ਨਾਲ ਮਹਿੰਗਾ ਤਾਂ
ਲਓ ਵੀ ਬਾਈ ਇਹਨਾਂ ਬਾਈਆਂ ਨੇ ਬੱਕਰਾ ਲਿਆ।
ਬੱਕਰਾ ਲਿਆ ਬਲਮਗੜ੍ਹ ਜੀ, ਬਲਮਗੜ੍ਹ।
ਕਿਹੜਾ ਪਿੰਡ ਆ ਜੀ ਆਪਣਾ? ਬਲਮਗੜ੍ਹ ਤੋਂ ਆਏ ਆ ਬਾਈ। ਆਪਣੇ ਕੋਲੇ ਬਾਈ ਪਹਿਲਾਂ ਵੀ ਬੱਕਰੀਆਂ ਘਰੇ ਹੈਗੀਆਂ, ਬੀਟਲ ਆ ਕੇ ਬਰਬਰੀ?
ਬੱਕਰੀਆਂ ਘਰੇ ਹੈਗਾ ਬਾਈ, ਬੀਟਲ ਬੀਟਲ।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਦੇ ਲਈ ਤੇ ਸੌਦਾ ਕਰਨ ਦੇ ਲਈ।
ਠੀਕ ਹੈ ਜੀ। ਕੱਲ ਮੰਡੀ ਸੂਰੇ ਵਾਲੇ ਆਏ ਸੀਗੇ, ਉੱਥੋਂ ਸੁਣ ਕੇ ਗੱਲ ਆ ਵੀ ਅੱਜ ਮੰਡੀ ਲੱਗਣੀ ਆ, ਤਾਂ
ਚੱਲ ਖੜੇ ਬਸ।
ਅੱਛਾ ਜੀ, ਵਾਹ
ਕਰਕੇ ਇੱਥੇ ਪਹੁੰਚੇ ਅਸੀਂ।
ਆ ਦੱਸੀ ਇਹ ਕਾਰਡ ਕੂੜ ਦਿੱਤੇ।
ਜੀ ਵਾਹ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਜੀ ਆਉਂਦਿਆਂ ਨੂੰ।
ਹਾਂਜੀ ਹੋ ਗਿਆ 6200 ਦਾ ਹੋ ਗਿਆ ਆ, 7200 ਦਾ, 7200 ਦਾ ਸੌਦਾ ਹੋ ਗਿਆ ਬੱਕਰੇ ਦਾ। ਸੋਹਣਾ ਬੱਚਾ ਦੋਸਤੋ, ਚਿੱਟੀ ਅੱਖ ਚ ਆ, ਨੱਕ ਨੁੱਕ ਚੰਗਾ, ਸਿੰਗੀ ਚੰਗੀ ਤੇ ਕੰਨ ਵੀ ਚੰਗੇ।
ਹਾਂ ਵੀ ਇਹ ਬੱਕਰੇ ਦੇ ਪੈਸੇ ਆ ਬਾਈ, ਗਿਣ ਦੇ।
ਹਾਂ ਬਾਈ, ਹਾਲ 5000 ਰੁਪਇਆ
ਲੈ ਬਾਈ ਸੁੱਖੇ ਨੇ ਬੱਕਰਾ ਵੇਚਿਆ ਸੀਗਾ ਤੇ ਉਹਦੇ ਪੈਸੇ ਬਾਈ ਦੇ ਰਹੇ ਆ। 5000 ਰੁਪਈਆ ਇਹ,
5000 ਰੁਪਇਆ, 2000 ਰੁਪਇਆ ਦਿੰਦੇ ਬਾਈ ਨੂੰ, ਗੂਗਲ ਪੇ ਕਰਾ ਦਿੰਦੇ ਜੀ।
2000 ਬਾਈਆਂ ਦਾ ਵੀ ਗੂਗਲ ਪੇ ਕਰਾ ਦਿੰਦੇ ਆ ਘਰੇ ਜਾ ਕੇ ਬਾਈ।
ਹਾਂਜੀ ਹਾਂਜੀ।
ਠੀਕ,
2200 ਰੁਪਇਆ, 2200 ਜ਼ਿਆਦਾ ਬਾਈ ਨੰਬਰ ਦੇ ਦੇ, ਗੂਗਲ ਪੇ ਕਰਾ ਦੇਣਗੇ।
ਬਸ ਬਈ ਮੇਰੇ ਕੋਲ ਤਾਂ ਭਰਾਵਾ ਛੋਟਾ ਫੋਨ ਆ, ਤੁਸੀਂ ਕਰਾਉਣਾ ਜਿਹੜਾ ਭਰਾ ਮਰਜ਼ੀ ਕਰਾ ਲਿਓ, ਉਹਨਾਂ ਕੋਲ ਲੈ ਲਓ। ਆਪਣੇ ਕੋਲ ਤਾਂ ਬਈ ਹੈ ਹੀ ਨਹੀਂਗਾ ਹਨਾ ਬਈ, ਕੋਲੇ ਹੀ ਨਹੀਂ ਆਪਣੇ।
ਘੁੰਮੇ ਦਾ ਕਰਾ ਦੇ,
ਆ ਜਿਹੜਾ ਮਰਜ਼ੀ ਕਰਾ ਲਓ।
ਕਰਾ ਦੇ ਘੁੰਮੇ ਘੁੰਮੇ ਤਾਂ ਆਪਾਂ ਲੈ ਲੈਨੇ ਆ।
ਆਹੋ, ਆ ਵੇਖ ਬਾਈ, ਬੱਕਰਾ ਛੋਟਾ ਛੋਟਾ ਬੱਚਾ।
ਮੇਰੇ ਕੋਲ ਹੈ ਹੀ ਨਹੀਂ ਪੈਸੇ।
ਖਾਤੇ
ਲਓ ਵੀ ਆਹ ਬੱਕਰੀ ਆ ਬਾਈ, ਭੁੱਲਰਾਂ ਤੋਂ ਆਏ ਆ। ਮਹੀਨੇ ਦੀ ਬਣੀ ਆ ਬਾਈ, ਗਾਰੰਟੀ ਆ?
ਗਰੰਟੀ ਆ ਗਰੰਟੀ ਦਾ ਕੋਈ ਮੈਂ
ਮਹੀਨੇ ਦੀ ਨਾ ਮਾਰੀਆਂ ਗਰੰਟੀ
ਹਾਂ, ਮਹੀਨੇ ਦੀ ਕੋਈ ਗਾਰੰਟੀ ਨਹੀਂ ਹੁੰਦੀ,
ਗਰੰਟੀ ਕੋਈ
ਮਹੀਨੇ ਦੀ
ਮਹੀਨੇ ਦੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ।
ਕਿੰਨੇ ਦਾ ਤੱਕ ਕੀ ਮੰਗਦਾ ਜਾਇਜ਼ ਕਰ।
ਜਾਏਗਾ। ਦੋ ਵਾਰੀ ਪੁੱਛ ਲਿਆ।
ਮੈਂ ਨਹੀਂ ਵੇਖਣਾ ਬੰਦੇ ਨਾ ਭਲਾ ਇੱਕੋ ਹੀ ਗੱਲ ਛੱਡ ਕੇ
ਉਹ ਇੱਕੋ ਹੀ ਦੱਸ ਦੇ ਕਿ ਦੇਣੀ ਆ, ਪੈਸੇ ਲਾਵਾਂਗੇ।
ਭਾਈ ਯਾਰ, ਮੈਂ ਤਾਂ 15,000 ਰੁਪਈਆ
ਉਹ ਦੇਣੀ ਕਿੰਨੇ ਦੀ ਐ?
ਹਾਂ, ਦੇਣੀ ਦੱਸ ਹੁਣ ਕਿੰਨੇ ਦੀ ਆ,
ਦੱਸ ਦੱਸ, ਬੋਲ ਕੇ ਦੱਸ।
ਕਹਿ ਮੈਂ ਠੀਕ ਹੈ
ਜਿਵੇਂ ਤੈਨੂੰ ਦੱਸਿਆ ਉਹਨੇ ਦੱਸ ਦੇ ਉਹਨੂੰ।
ਉਹ ਹੱਥ ਤੋਂ ਲੈ
ਨਹੀਂ ਨਹੀਂ ਨਹੀਂ, ਛੱਡੋ ਨਾ ਯਾਰ, ਛੱਡੋ ਨੂੰ ਕੋਈ ਇਹ ਨਹੀਂ ਕਰਦਾ ਮੈਂ।
ਹੈ ਕਿ ਨਹੀਂ ਬਾਈ ਭੋਮੇ?
ਹਾਂ,
ਪੈਸੇ ਨਹੀਂ ਛੱਡਦੇ ਬਾਈ ਤੇਰੇ ਕੋਲ 500।
ਕਿੰਨੇ ਦਾ ਕਹਿੰਦਾ? ਹਾਂ ਨਾ ਪੂਰੇ 9 ਆ ਲੈ ਖੋਲ ਹੋ ਜਾ, ਹੋ ਜਾ, ਛੱਡ ਕੇ ਕਹਿੰਦੇ ਹਾਂ ਨਾ ਜਾ ਭਜਾ ਦੇ ਸਾਡੀ ਗੱਲ ਕੀ ਕਹਿੰਦੇ ਬੜਾ ਨਾ ਛੱਡ ਕੇ
ਛੰਡ ਕੇ ਦੱਸ ਬਾਬਾ ਯਾਰ, ਤੂੰ ਜਮਾਂ ਛੰਡ ਕੇ ਦੱਸ ਦੇ, ਨਵੇੜ ਦੇ ਕੰਮ। ਹਾਂ, ਫਿਰ ਅਗਲਾ ਵੀ ਝਾਕ ਮੁਕਾ ਦੇ।
ਹਾਂ
ਹਾਂ,
14 ਤੋਂ ਘੱਟ ਮੈਂ
ਧੱਕਾ ਹੈ ਤੇਰਾ।
ਅਗਲਾ
ਨਹੀਂ ਧੱਕਾ ਯਾਰ, ਅਗਲਾ ਨਾ ਤੇਰਾ ਧੱਕਾ ਕਰਨਾ
ਉਹਨੂੰ ਲੈਣੀ ਚੰਗੀ।
ਜਾਇਜ਼ ਕਾ ਇੱਕੋ ਹੀ ਛੱਡ
ਛੱਡਤਾ ਫਿਰ ਮੈਂ ਤਾਂ ਯਾਰ ਇੱਕੋ ਹੀ
ਬੱਕਰੀ ਵੀ ਐ ਨਹੀਂ ਪਤਾ ਵੀ ਸੂਣ ਵਾਲੀ ਆ ਕਿ ਨਹੀਂ,
ਮੈਂ ਤਾਂ ਖਾਲੀ ਕਰਕੇ
ਦਸ ਤਾਂ ਨਾਲ
ਤੇ ਖਾਲੀ ਕਰਕੇ ਫਿਰ ਉਹ ਉਸੇ ਹਿਸਾਬ ਨਾਲ ਦੇ ਨਾ।
ਸੌਦਾ
ਫੰਡਰ ਕਰਕੇ ਹੀ ਦੇ ਯਾਰ। ਆਲਾ ਫੜ, ਸਾਈ ਦਾ ਫੜ।
ਉਹਨਾਂ ਦਾ ਪਾ ਕਰਦਾ
ਨਹੀਂ, ਪੱਖ ਤਾਂ ਮੈਂ ਸਾਰਿਆਂ ਦਾ ਹੀ ਕਰਦਾ।
9.5 ਦੀ ਹੋ ਗਈ ਯਾਰ। ਪਾਲਾ ਓਏ, ਪਾਲਾ ਓਏ, ਚੌੜਾ ਹੀ ਹੋਈ ਜਾਏਗਾ ਤੂੰ, ਹੋਰ ਕੀ ਆ?
ਨਾ ਭਰਾਵਾ, ਨਾ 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 ਨਾ, ਉਹ ਤੇ ਇਹ ਧੱਕਾ ਹੋ ਰਿਹਾ ਹੈ।
ਲੈ ਯਾਰ ਹੁਣ
ਉਹ 500 ਨਹੀਂ ਛੱਡਦਾ ਮੈਂ ਤੇਰੇ ਕੋਲ, ਉਹ ਵੀ ਪੈਰ ਚ ਘੁਲਦਾ।
ਨਹੀਂ ਨਹੀਂ, 500 ਤਾਂ ਮੈਂ ਤੈਨੂੰ ਦੇ ਦੇਣਾ, 500 ਦੀ ਕਿਹੜੀ ਗੱਲ ਕਰਦਾ ਐਵੇਂ?
ਉਹ ਨਹੀਂ ਕਰ ਉਹ ਲੈਣੇ ਰਹਿ ਗਏ 500 ਨਹੀਂ ਛੱਡਦੇ ਤੈਨੂੰ, 500 ਕੱਚੇ ਉਹ ਲਗਾ ਦਿੰਦਾ ਤੂੰ ਪੈਰਾਂ ਛੇੜਦਾ।
24 ਘੰਟੇ ਲੈਂਦੇ ਆਪਾਂ ਇੱਕ ਦੂਜੇ ਤੋਂ ਧਾਰੇ ਧਾਰੇ। ਹੈਂ? ਨਹੀਂ, ਮੈਂ ਪਰ
ਗਰਮੀ ਚੜਦੀ ਵਿਖਾਉਂਦਾ, ਪੱਠੇ ਹੈ ਨਹੀਂ, ਮੀਂਹ ਨਹੀਂ ਪਿਆ, ਬਾਹਲੀ ਗਰਮੀ ਚੜਦੀ ਵਿਖਾਈ ਜਾਂਦਾ ਏ।
ਹਾਂ, ਨਹੀਂ, ਕੋਈ ਨਹੀਂ ਛੋਟੀ ਵੀਰੇ, ਗਰਮੀ
ਕੋਈ ਨਹੀਂ, ਕੋਈ
ਕਿੰਨੇ ਫਿਰ ਕਹਿੰਦਾ ਸੱਚਾ ਇੱਕੋ ਚਾਰੇ ਛੱਡ ਕੇ।
ਕਾਹਦੀ ਹੈ
ਹਾਂ
ਯਾਰ? ਤੈਨੂੰ ਮੈਂ ਦੱਸਤਾ ਸੀ 14 ਤੋਂ
ਉਹ 14 ਨੂੰ ਮੇਮਣੇ ਚੁੰਗੀ ਜਾਂਦੇ ਆ ਬਈ ਇਹਨੂੰ ਦੋ ਡੱਬ ਡੱਬੇ, ਹੋਰ ਕੀ ਆ?
ਤੇ ਨਹੀਂ ਫਿਰਦੀ ਰਹੂਗੀ ਮੇਰੀ, ਇਹ ਕਿਹੜਾ
ਵੀ ਰੱਤੇ ਮੇਮਣੇ ਚੁੰਗੀ ਜਾਂਦੇ ਕੁੰਡੇ ਨੱਕਾਂ ਵਾਲੇ ਨੂੰ।
70 ਪਾਠਾ ਉਵੇਂ ਹਿਸਾਬ ਨਾਲ ਜਾਣ ਦੇ ਨੂੰ।
ਮਾਸੜ ਦੀ ਜਿਹਦੇ ਜਿੱਥੇ ਉੱਥੇ ਲੈ ਆ ਖਿੱਚ ਕੇ।
ਹਾਂ, ਇੱਕੋ ਹੀ ਕਹਿ ਛੰਡ ਕਿੰਨੇ ਦੀ ਲੈ ਆ ਭਤੀਜ, ਗਲਤ ਗੱਲ ਨਾ ਕਹਿ। ਲੈ ਇੱਕੋ ਹੀ ਕਹਿ ਦੇ।
ਹੁਣ ਤਾਂ ਚਾਚਾ ਕਹਿੰਦਾ, ਹੁਣ ਤਾਂ
ਹੁਣ ਤਾਂ ਚਾਚਾ ਕਹਿਦਾ, ਹੁਣ ਤਾਂ ਚਾਚਾ ਕਹੇ ਤਾਂ ਦੁੱਖ ਦੂਰ ਹੋ ਜਾਂਦੇ ਸਾਰੇ।
ਕਹਿ ਦੇ ਯਾਰ, ਕਹਿ ਦੇ।
ਨਹੀਂ ਲੈ ਲੈ ਲੈ
ਓ ਧੌਣ ਤਾਂ ਕਰ ਲੈ, ਤੈਨੂੰ ਦੁਨੀਆਦਾਰੀ ਵੇਖੂ।
ਉਹ ਮਾਸੜ ਦੀ ਝਾਕ ਕਰਦਾ ਵਾ, ਚਾਚੇ ਨਾਲ ਨਹੀਂ ਮੰਨਦਾ।
ਛਿੱਕਾਂ ਵੀ ਆਉਣ ਲੱਗ
ਸਹੀ ਆ, ਸਹੀ ਆ।
ਬਣਾ ਲੈ।
ਇੱਥੇ ਖੜ ਜਾ ਬੰਦਿਆਂ ਚ ਸਗਾਂ।
ਉਰੇ ਆ ਜਾ।
ਉਹ ਰਾਇ ਕਰ ਲੋ, ਰਾਇ ਚੰਗੀ ਹੁੰਦੀ ਆ।
ਉਹਦੇ ਕੋਲ ਜਾ।
ਆਈ ਦਾ ਕੰਨ
ਕੀ ਕਹਿ ਰਹੇ ਮੈਂ ਛੱਡ ਦੇ।
ਮਾਸੜ ਨੂੰ ਕਿੰਨੀ ਕੁ ਛੋਟ ਆ ਦੱਸੀ ਕਰਾਂ?
ਖੜ ਜਾ, ਮਾੜਾ ਕੈਮਰਾ ਚੱਲੀ ਜਾਂਦਾ ਬਸ ਚਲਾ ਦੇ ਨੂੰ, ਹੱਥੂ ਆ ਗਿਆ ਹੀ ਪਹਿਲਾਂ
ਹਾਂ,
ਹਾਂ,
ਆ ਫੜ।
ਨਹੀਂ ਇੱਕ ਮਿੰਟ।
ਮਾਸੜ ਨੂੰ ਕਿੰਨੀ ਕੁ ਛੋਟ ਆ ਜੇ ਮਾਸੜ ਆਖੇ ਤਾਂ ਤੈਨੂੰ ਇਹ
ਚਲ ਹੋਣ ਦੇ ਹੁਣ ਸੌਦਾ।
500 ਨਹੀਂ।
ਨਹੀਂ ਕਿਵੇਂ? ਨਹੀਂ ਰੇਟ ਦਾ ਫਰਕ ਇਹ
ਹਾਂ,
ਜੋੜਾ ਕਿਹੜਾ ਹੈ?
ਇਹ
ਓਏ ਪਰਲੀ ਦਾ ਹੋਈ ਜਾਂਦਾ ਯਾਰ ਕੱਚਾ, ਇਹਨਾਂ ਦਾ ਤਾਂ ਹੋਇਆ ਹੀ ਨਹੀਂ।
ਉਹ ਤਾਂ ਹੋ ਜਾਂਦੇ, ਇਹ ਵੀ ਹੋ ਜੂਗਾ, ਮੰਡੀ ਹੈਗੀ, ਮੰਡੀ 'ਚ ਵਿਕੀ ਜਾਂਦੇ ਅੰਕਲ।
ਲੈ ਯਾਰ ਤੂੰ ਹੱਥ ਕਰ, ਉਹਦਾ ਨਹੀਂ, ਉਹਦਾ ਤਾਂ ਹੋਇਆ ਹੀ ਨਹੀਂ ਨਾ ਜੋੜੇ ਦਾ ਤਾਂ ਆਪ।
ਹਾਂ ਦੱਸ,
ਕਿਹਾ ਕੀ ਹੈ?
ਲੈ ਮੈਂ ਤੈਨੂੰ ਯਾਰ ਐ ਕਰ ਗੱਲ ਸੁਣ, ਇੱਕ ਤੈਨੂੰ ਗੱਲ ਕਹੂੰਗਾ, ਜਾਂ ਤਾਂ ਮੰਨ ਜੀ ਜਾਂ ਸਾਡਾ 500 ਮੋੜ ਲੈ, ਅਸੀਂ ਚੱਲੇ ਭਰਾਵਾ।
ਬੋਲ ਕੇ ਦੱਸ ਨਹੀਂ
ਤੇਰੇ ਅੱਗੇ ਹੱਥ ਬੰਨੇ, ਪੂਰੇ 10 ਦੀ ਹੋ ਗਈ ਆ ਜਾਂ ਹੋ ਗਈ ਆ ਜਾਂ ਫੜ
ਨਹੀਂ ਨਹੀਂ
ਜਾ ਦੇ
ਬੱਬੂ ਦੇ ਰੁਪਈਏ। ਓਏ ਉਹ ਦੇ ਰੁਪਈਏ, ਨਾ
ਨਹੀਂ ਨਹੀਂ, ਮੈਂ ਕਿਹਾ ਯਾਰ
ਉਹ ਇਹ ਕੀ ਕਹਿੰਦਾ?
ਮੰਨੇ ਨਾ ਕਰੇ ਕਿਸੇ ਦੀ।
ਤੂੰ ਕੀ ਕਿਹਾ ਹੈ?
ਹੋ ਗਿਆ ਓਏ, ਪਾਲਾ ਖੁਸ਼ ਹੋ ਕੇ ਜਾ, ਹੋ ਗਿਆ।
ਕੌਣ?
ਤੂੰ ਕੀ ਕਿਹਾ?
ਮੈਂ
14 ਦਾ ਭਾੜਾ ਪੜੀ ਜਾਂਦਾ ਤਾਂ।
14 ਦਾ ਨਾ ਨਾ
ਉਹ 14 ਦੀ ਤੇ 20 ਸਾਲ ਨਹੀਂ ਵੇਖਦੀ, 14 ਦੀ ਫੜੀ ਪਰ
ਆ
ਉਹ ਆ ਕਾਲੀ ਇੱਧਰ ਦੀ।
ਨਾ ਨਾ ਵੀ
ਹਾਂ ਹੋਰ ਜਾ ਪਾਲਾ ਕਾਪੀ ਤੋਂ
ਤੂੰ ਵਾਲੀ ਖਾਲੀ ਹੈ।
ਖਾਲੀ ਆ।
ਖਾਲੀ ਜਮਾ ਜਮਾ ਖਾਲੀ।
ਹੋ।
ਸਹੀ ਹੈ ਬਾਈ, ਖਰਾ ਬੰਦਾ ਵਾ, ਖਰਾ ਬੰਦਾ।
ਹਾਂ ਬਈ ਖਰਾ ਮਾਲ ਤਾਂ ਫਿਰ
ਕੀ ਕਹਿੰਦਾ? ਹਾਂ ਨਾ ਕੋਈ ਛੰਡ ਕੇ ਕਹਿ ਦੇਗਾ ਯਾਰ।
ਯਾਰ ਕਹਿ ਤਾਂ ਤੈਨੂੰ ਮੈਂ ਤੈਨੂੰ 15
ਕੀ ਕਹਦਾ? 14 ਦੇ ਪਹਾੜੇ ਨਾ ਪੜ, ਜਾਇਜ਼ ਕਹਿ।
ਜੱਗੀ ਮਾੜਾ ਜਿਹਾ ਹੋ ਸਾਈਡ ਤੇ।
ਓਏ ਉਹ ਲਕੋਈ ਬੈਠਾ ਉਹਨੂੰ ਵੀ ਇਹ।
ਹਾਂ ਨਾ ਕਹਿ ਦੇ, ਇੱਕੋ ਹੀ ਕਹਿ ਛੰਡ ਕੇ।
ਕੋਈ ਨਹੀਂ ਲੁਕਾਉਣਾ ਹੀ ਆ ਤੇ 24 ਘੰਟੇ ਸਾਡਾ ਇਹੋ ਹੀ ਚੱਲੀ ਜਾਂਦਾ।
ਚੱਲ ਫਿਰ ਜਾਇਜ਼ ਕਹਿ ਦੇ।
ਆਇਆ
ਹੈਂ?
ਓਏ ਜਦਣ ਆਇਆ ਬੱਕਰੀ ਵੇਚਣ ਆਇਆ ਕੋਈ?
ਹਾਂ,
ਜਾਇਜ਼ ਕਹਿ ਦੇ। ਹਾਂ ਨਾ ਛੰਡ ਕੇ ਕਹਿ ਦੇ ਬਾਬਾ ਮੰਨ ਜਾ, ਉਹਨੇ ਰੋਟੀ ਕਮਾਉਣੀ ਆ ਕਾਂ ਚਲੋ। ਹਾਂ ਇੱਕੋ ਹੀ ਕਹਿ ਛੰਡ ਕੇ ਨਹੀਂ ਕਹਿੰਦਾ ਹਾਂ ਨਾ।
ਆ ਵੀ ਕਿਸੇ ਨੇ ਵੇਚਣੀ ਆ ਜਾ ਕੇ।
ਯਾਰ ਮੈਂ ਤੈਨੂੰ ਯਾਰ
ਓਏ ਭੋਮੇ ਚੀੜਾ ਲਿਖ ਯਾਰ ਵੀਡੀਓ ਤੇ ਫੇਰ ਚੀੜਾ ਥੋੜਾ ਯਾਰ।
ਹਾਂ, ਚੀੜਾ ਲਿਖਾਂਗੇ।
ਹੋਰ ਕਿਹਦਾ ਮੰਨਦਾ ਨਾ ਕਰਦਾ।
ਪੱਕੀ ਹੋਰ ਘਟ ਗਿਆ ਯਾਰ,
ਓ
ਜਾਇਜ਼
ਪੱਕੀ ਹੋਰ ਘਟ ਗਿਆ।
ਨਹੀਂ ਨਹੀਂ,
ਆ ਲੈ ਫੜ,
ਆਇਆ
ਬੋਲ ਤਾਂ ਤੁਸੀਂ ਬੋਲ ਕੇ ਦੱਸ ਦੇ।
10.5 ਦੀ ਹੋ ਗਈ ਯਾਰ। ਪਾਲਾ ਓਏ ਪਾਲਾ ਯਾਰ, ਉਹ ਪਾਲਾ ਮੰਨ ਜਾ।
ਨਹੀਂ ਲੈ, ਉਹ ਨਹੀਂ ਯਾਰ, ਮੈਂ ਕਿਹਾ ਯਾਰ
ਉਹ ਰੱਖ ਜਾ ਯਾਰ।
ਹੁਣ ਓਏ 11 ਦਾ ਕਰ, 10.5 ਦੀ ਖੜੀ ਕਢਾ।
ਓ ਨਹੀਂ ਹੁੰਦਾ ਯਾਰ, ਉਹ ਨਹੀਂ ਮੰਨਦਾਗਾ, ਫਹਾ ਆਉਂਦਾ ਉਹਨੂੰ, ਉਹਨੂੰ ਫਹਾ ਆਉਂਦਾ
ਉਹ ਕਰ ਦੇ, ਕੋਈ ਨਹੀਂ ਹੁੰਦਾ। ਉਹ 11 ਦੇ ਕਰ ਦੇ ਵਿਚਾਰੇ ਵਿਚਾਰੇ ਨੂੰ।
ਤੂੰ ਮੈਨੂੰ ਕਿਉਂ ਇੰਨਾ ਮਾਰੀ ਜਾਂਦਾ ਯਾਰ?
ਨਹੀਂ ਲੈਂਦਾ। 10.5 ਦੀ ਹੋ ਗਈ,
ਉਹ ਕਰਦੇ 11 ਦੇ
ਨਹੀਂ ਯਾਰ, ਮੈਂ ਇੰਨਾ ਨਾ ਮਾਰ।
ਲੈ ਫੜ।
ਕਰਦੇ ਯਾਰ, ਕੁਛ ਨਹੀਂ ਹੁੰਦਾ ਯਾਰ।
ਨਹੀਂ ਯਾਰ,
ਓਏ ਉਹ ਨਹੀਂ ਮੰਨਦਾ 11 ਚ ਯਾਰ।
11
ਉਹ ਨਹੀਂ
ਕਰਦੇ 11 ਯਾਰ।
ਨਹੀਂ ਮੰਨਦਾ ਤਾਂ ਬਸ
ਯਾਰ, ਉਹ ਬਣ ਜਾ ਵੇਚਣੀ ਆ
ਉਹ
ਰਹਿਣ ਦੇ, ਸੌਦਾ ਕੈਂਸਲ ਆ।
ਯਾਰ। ਮੈਂ ਗਾਸ ਉਹ ਕਰਦੇ 11 11 ਨਹੀਂ ਕਰਦੇ ਯਾਰ।
ਕਿਉਂ ਨਹੀਂ ਮੰਨਦਾ ਯਾਰ? ਜੇ ਲੈਂਦਾ ਲੈਂਦਾ 11 ਦੇ ਦੇ।
ਆ ਕਰੋ ਹੱਥ ਤੇ ਖੋਲ ਲਾ।
11,000 ਦੀ ਦੇਣੀ ਆ ਪੂਰੀ।
ਓਏ ਮੋੜ ਲਈ 500 ਯਾਰ।
ਨਹੀਂ ਨਹੀਂ, 11,000 ਕਿਵੇਂ ਹੋ ਗਈ?
ਲੈ 11 ਦੀ ਹੋ ਗਈ, 11,000 ਦੀ ਹੋ ਗਈ।
ਹੋ ਗਈ, ਹੋ ਗਈ।
ਉਹ
ਨਹੀਂ ਨਹੀਂ, 11 ਦੀ ਕੀਤੀ ਬਾਈ, 11,000।
11 ਦੀ ਕੀਤੀ ਆ ਯਾਰ।
11 ਦੀ ਕੀਤੀ ਆ।
ਯਾਰ ਥੋੜੇ ਜਿਹਾ ਸੌਦਾ ਕਰਦਾ ਕਿਹੜਾ ਦੋਵਾਂ ਚੋਂ? ਇੱਕ ਕਹਿੰਦਾ ਵੇਚਣੀ, ਇੱਕ ਕਹਿੰਦਾ ਨਹੀਂ।
ਤੁਹਾਡੇ ਚੋਂ ਕਿਹੜਾ ਕਰਦਾ? ਤੁਸੀਂ ਨੌ ਬੋਲੀ ਜਾਂਦੇ ਆ।
ਇੱਧਰ
ਉਹ ਬਾਈ ਇੱਧਰ
ਫੜਾਈ ਜਾਂਦਾ ਤੇ ਸਾਈ ਤੇ ਵੇਚਣਾ ਹੈ ਮੈਂ।
ਤੂੰ ਲੜਾਈ ਵਾਲਾ ਭਾਲਦਾ ਤੂੰ ਤਾਂ ਇੱਥੇ ਆ ਕੇ।
ਤੁਸੀਂ ਵੀ 10 ਬੋਲੀ ਜਾਂਦੇ ਯਾਰ, ਅਸੀਂ ਬੋਲ ਨਹੀਂ ਸਕਦੇ।
ਹਾਂ ਓ ਬਾਬਾ, 10 ਪੁੱਛਦਾ ਸੌਦਾ ਕਰਾਉਣੇ ਆ ਤੂੰ, ਉਹ ਆਂਦਾ ਮੈਂ ਵੇਚਤੀ ਉਹ ਤੂੰ ਫਿਰ ਤੂੰ ਆਇਆ ਕਰ ਪਰ ਸਾਈ ਸਾਈ ਤੂੰ ਫੜ ਫਿਰ ਉਹਨੂੰ ਕਿ ਉਹਨੂੰ ਕਿ ਵਿੱਚ ਲਿਆਉਣਾ?
ਤੇ ਤੂੰ ਆ 13,000 ਦੀ ਬੱਕਰੀ ਦੇਣੀ ਆ, ਹਾਂ ਨਾ ਬਸ। ਤੂੰ ਤਾਂ ਇਹ ਖਰਾਬ ਕਰਦਾ। ਆ ਲੈ 13,000 ਦੀ ਬੱਕਰੀ ਦੇਣੀ ਆ, ਹਾਂ ਲਿਆ ਫੜਾ, ਲਿਆ ਫੜਾ, 13 ਦੀ ਦੇਣੀ ਆ, ਗਣਾ ਪੈਸੇ।
ਫਿਰ ਉਹ ਤੂੰ ਫੜ ਉਹਨੂੰ ਕਿ ਵਿੱਚ ਲਿਆਉਣਾ ਤੂੰ ਬਾਬੇ
ਉਹ 11 ਦੀ ਕਰਤੀ ਅੰਕਲ, 11 ਦੀ ਕਰਤੀ ਯਾਰ।
ਨਹੀਂ ਬਾਈ, ਨਹੀਂ ਹੁੰਦੀ। ਨਹੀਂ ਨਹੀਂ ਵੀਰੇ, ਨਹੀਂ ਹੁੰਦੀ ਬਾਈ, ਤੂੰ ਬਸ ਕਰ।
ਪੱਕਾ ਸਾਡੇ ਨੂੰ ਬਾਬਾ ਸੌਦਾ ਭਾਵੇਂ ਜਮਾ ਨਾ ਹੋਵੇ, ਜਿਹੜਾ ਬੰਦਾ ਕਰਦਾ ਉਹ
ਸੋਹਣੇ ਲਗਾ ਦੋ
ਸਾਰੇ
ਮਾੜਾ ਪਿੱਛੇ
ਸੋਹਣੇ।
ਜਾਣਦੇ ਆ ਸਾਨੂੰ, ਤੂੰ ਜਾਣਦੇ ਨਹੀਂ ਬਾਈ, ਨਹੀਂ ਐਵੇਂ ਨਹੀਂ ਪਤਾ।
ਹਾਂ ਜਾਣਦੇ ਆ ਬਾਬਾ, ਸਾਨੂੰ ਵੀ ਸਾਰੇ ਹੀ ਜਾਣਦੇ ਆ, ਕੋਈ ਨਹੀਂ। ਉਰੇ ਆ ਜਾ। ਬੋਲੀ ਤਾਂ ਤੂੰ ਹੀ ਇੰਨਾ ਸੌਦੇ ਦੇ ਵਿੱਚ ਗਾਲੀ ਜਾਂਦਾ ਕਾ ਸੌਦਾ।
ਬਸ ਤੂੰ ਕਰ ਲੈ ਸੌਦਾ।
ਉਰੇ ਆ।
ਉਹ ਬੱਕਰੀ ਫਿਰ ਸੌਦਾ ਤੇ ਇੱਕ ਕਰੇ ਨਾ ਤਾਇਆ।
ਉਹ ਫਿਰ ਅੱਗੇ ਵਾਲੇ ਦਾ ਬੋਲੇ ਤੂੰ ਜਿਹੜਾ ਵੇਚਦਾ ਉਹ ਤਾਂ ਗਾਲੀ ਜਾਂਦਾ ਸੌਦਾ।
ਹਾਂ
ਅਗਰ ਤੈਨੂੰ ਚੰਗਾ ਲੱਗਾ ਨਹੀਂ ਤਾਂ ਆਦਾ 500 ਫੜ ਲਈ ਤੇ ਆਹ ਦੇ ਦੂ ਬੱਕਰੀ ਇਹਦੇ ਮੂੰਹ ਨੂੰ ਮੈਂ ਫਲ ਚੜਾਈ
ਨਹੀਂ ਤੇ ਰਹਿਣੀ ਨਹੀਂ ਰਹਿਣ ਦੇ ਜਾ। ਓਏ ਇਸ ਗੱਲ ਸੁਣ ਲੈ ਮੇਰੀ, ਇੱਧਰ ਆ ਆ, ਇੱਕ ਵਾਰ ਖੜ ਜਾ। ਚੁੱਪ ਤਾਂ ਕਰ ਜਾ ਯਾਰ।
ਉਹ ਗੱਲ ਤਾਂ ਕਰ
ਜਾਂਦਾ ਅੱਜ।
ਓਏ ਕਿਹੜਾ ਜਾਣਦਾ ਨਹੀਂ, ਜਾਣਦਾ ਤਾਂ
ਮਾੜਾ
ਹਾਂ, ਆ ਵੇਖ
ਹੈਗਾ।
ਬਾਬਾ, ਮਾੜਾ ਪਿੱਛੇ ਹੋਈ, ਪਿੱਛੇ ਹੋਈ।
ਬਸ, ਜਿਵੇਂ ਤੈਨੂੰ ਕਿਹਾ ਉਵੇਂ ਦੇਵੇ ਤੇ ਕਰ ਲਈ, ਨਹੀਂ ਤਾਂ ਲੋੜ ਨਹੀਂ।
ਹਾਂ ਭਰਾ ਦੀ ਹੁਣ ਬੰਦਾ ਜ਼ਮੀਂਦਾਰ ਤੇਰੀ ਕਦਰ ਕਰੀ ਆ ਮੈਂ ਅੱਜ ਮੰਡੀ ਚ।
ਉਹ ਸੁਣ ਤਾਂ ਲੱਗੇ ਦੀ, ਜਿਵੇਂ ਮੈਂ ਤੈਨੂੰ ਕਿਹਾ ਉਵੇਂ ਤੇ ਦੇਵੇ ਤੈਨੂੰ ਪੈਸੇ ਤੇ ਲੈ ਲਈ, ਨਹੀਂ ਤਾਂ ਰਹਿਣ ਦੇ।
ਇਹਦੀ ਵੀ ਕਰਨਾ ਵਿਚਾਰੇ ਦੀ।
ਜਾ ਲਾ ਫਿਰ
ਹਾਂ,
ਆਪਾਂ ਬਾਈ ਪਹਿਲਾਂ ਪੁੱਛ ਕੇ ਪਾਈ।
ਦਰਸ਼ਨਾ ਹੁਣ ਨਾ ਬੋਲੀ ਭਾਈ, ਨਾ ਹੀ ਤੋਂ ਬਾਅਦ 5 ਰੁਪਏ ਫਿਰ
ਆ ਬੋਲਣ ਤੇ ਤਾਂ ਮੈਂ ਖੜਾ।
ਉਹ ਨਹੀਂ 11
11.5 ਦੀ ਕਰਤੀ ਬਾਈ, ਦੇ ਪੈਸੇ। ਉਹ ਦੇ ਦਰਸ਼ਨਾ ਤੇਰੇ ਮੂੰਹ ਨੂੰ ਫੁੱਲ ਚੜਾ ਦੇ।
ਓਏ ਹੋ ਗਈ ਯਾਰ, ਸਾਡੇ ਕਿਤੇ ਮੈਂ ਗਈ ਮੰਨ ਜਾ ਹੁਣ।
ਜਾ ਹੋ ਗਈ ਯਾਰ, ਜਾ ਹੋ ਗਈ, ਜਾ ਦੇ ਪੈਸੇ ਯਾਰ।
ਉਹ ਨਹੀਂ ਲੈ ਲਈ, ਨਹੀਂ ਹੋ ਗਈ 11.5 ਦੀ।
ਉਹ ਦੇ ਪੈਸੇ ਯਾਰ, ਤੂੰ ਪੈਸੇ ਦੇ ਯਾਰ, ਉਹ ਦੇ ਪੈਸੇ, ਆ ਪੈਸੇ ਦੇ ਯਾਰ, ਲਿਆ ਗਿਣ।
11.5 ਸਹੀ ਹੈ। ਤੈਨੂੰ ਮੈਂ ਕੀ ਕਿਹਾ ਸੀ ਫਿਰ? ਉਹ ਹੀ ਗੱਲ ਹੋਈ।
ਉਹ ਗਿਣ
ਉਹ ਮੰਨ ਜਾ ਬਾਬਾ ਯਾਰ, ਇਹ ਬਹੁਤ ਲੱਗ ਗਈ।
ਆ ਲੈ ਤੂੰ ਮੰਨ ਯਾਰ, ਹੋ ਗਈ 11.5, ਲਿਖ ਯਾਰ।
ਹੋ ਗਈ ਯਾਰ, ਚੱਲ ਪੈਸੇ। ਉਹ ਤੇਰੀ ਕਿਹੜਾ ਮੋੜਦਾ ਦੁਨੀਆ ਤੇ? ਆ ਵੀ ਮੈਂ ਵੇਚ ਦੂੰ, ਆ ਮੁੜ ਕੇ ਜਾਣਗੀਆਂ ਫਿਰ। ਹਾਂ
ਇਹ ਵੀ ਵੇਖ ਗਈਆਂ।
ਉਹ ਇਹ ਵੀ ਲੈ ਲੈਂਦੇ, ਤੂੰ ਰੌਲਾ ਵੀ ਨਾ ਪਾ ਗੁਰੂਆ, ਇਹ ਵੀ ਲੈਂਦਾ ਸੀ ਹਾਂ, ਇਹ ਵੀ ਲੈਂਦਾ ਮੈਂ ਤੇਰੀ, ਇਹ ਕਾਲੀ ਵੀ ਲੈਂਦਾ ਸੀ ਤੇਰੀ ਤਾਂ।
ਇਹ ਵੀ ਕਰਤੇ ਆਣ ਰੌਲਾ ਨਾ ਪਾ। ਆ ਵੀ ਕਰਤੀ, ਜਾ ਦੱਸ। ਤੇਰੀ
ਨਹੀਂ,
ਕਹਿੰਦੇ ਨੇ ਸਿੱਧੋ ਕਹਿ
ਇਹ ਵੇਖ ਲਿਆ ਛੇਣ ਦੋਨੇ।
ਹਾਂ, ਉਹ ਨਿਬੇੜ ਆਈ ਯਾਰ ਪਰ
ਪਹਿਲਾਂ ਇਹ ਬੰਨ ਲੈ।
ਕਿੰਨੇ ਦੀ ਕਰਤੀ ਆ?
ਭਾਈ 12,000 ਦੀ ਬੱਕਰੀ ਕਰਤੀ ਆ।
12 ਦੀ ਕਰਤੀ ਯਾਰ, 12 ਦੀ ਕਰਤੀ।
ਬੱਲੇ ਬੱਲੇ ਬੱਲੇ।
ਲੈ ਲੈ ਲੈ, ਨਹੀਂ ਨਹੀਂ ਨਹੀਂ, ਉਹ ਤੂੰ ਸਿੰਘ ਵੱਢ ਲਾ ਦੱਸ।
ਭਾਈ ਲਿਖਾਈ ਕਰਾਵੇ, ਲਿਖਾਈ ਕਰਾਵੇ
ਲਓ ਇਹ 12,000 ਦੀ ਕਰਤੀ ਜੱਗੀ।
ਹਾਂ ਬਸ।
ਤੇ ਠੀਕ ਆ, ਉਹ ਵੱਖਰੀ ਗੱਲ ਆ, ਤੈਨੂੰ ਛੋੜ ਛਾੜ ਆਪੇ ਦੇਊਗਾ, ਰੱਸੀ ਪਾ ਦੂਗਾ ਉਹ।
ਇਹ ਰੱਸਾ ਦੇ, ਰੱਸਾ ਵੀ ਲਈ ਜਾਂਦੇ ਆ। ਕਿਉਂ ਪਾ ਦੂੰ ਰੱਸਾ?
ਉਹ ਹੋਊਗੀ।
ਇੱਕ ਮਹੀਨੇ ਦੀ ਬਣੀ, ਇੱਕ ਮਹੀਨੇ ਦੀ, ਇੱਕ ਮਹੀਨੇ ਦੀ।
ਉਹ ਲਿਖਾਈ ਰੱਸੀ ਲੈ
ਲਿਖਾਈ
ਲਿਖਾਈ ਅੱਡੋ ਅੱਡ ਹੋਊਗੀ।
ਲੂਗਾ ਹੈ।
ਛੋਟ ਕਰਦੀ
ਤੂੰ ਆਪਦੀ ਦੇ ਹੀ, ਉਹ ਆਪਦੀ ਦੇਊਗਾ ਯਾਰ, ਤੂੰ ਛੋਟ ਕਰਦੀ।
ਉਹ ਆਪਦੀ ਆਪਦੀ ਹੁੰਦੀ ਆ ਬਾਪੂ।
ਆ ਤੂੰ 200 ਇੱਧਰ ਸੁਣ, ਮੈਂ ਤੇਰਾ ਸੌਦਾ ਕਰਾਦਾ, 200 ਲਿਖਾਈ ਤੇਰੀ ਨਾ ਤੇਰੇ ਕੋਲ ਦੇਣਾ ਨਾ ਲੈਣਾ, ਤੂੰ ਛੁੱਟਾ ਚੁੱਕਿਆ, ਠੀਕ ਹੈ।
300 ਆਪਦਾ ਦੇ ਦੀ। ਇਹ ਜਾ ਪੱਕਾ
ਚੱਲ
ਉਹ 200 ਰੁਪਏ ਨੇ ਦੇਣਾ ਲਿਖਾਈ ਦਾ ਤੇ ਬਾਕੀ।
ਉਹ ਦੇ ਦੂਗਾ, ਦੇ ਦੂਗਾ ਬਾਈ, ਦੇ ਦੂਗਾ ਉਹ।
ਉਹ ਦੇ ਦੂਗਾ ਯਾਰ,
ਆ ਦੇ ਪੈਸੇ ਦਾ ਉਹ ਆਂਹਦਾ ਲਿਖਾਈ ਤੂੰ ਕਰਾ ਦੀ, 100 ਭਲਾ ਛੋਟ ਕਰ ਦੂੰ ਮੈਂ।
ਸਾਰੇ ਗਿਣ ਲੈ।
ਉਹ ਕਰ ਦੂਗਾ ਯਾਰ, ਪੱਕਾ ਬੰਦਾ।
ਓਏ ਯਾਰ ਸਾਰੀ ਹੁਣ ਮਾਲ ਚਾੜਿਆ
ਆ ਫੜ, ਗਿਣ ਗਿਣ।
ਪੈਸੇ ਤੇ ਗਿਣ ਲਾ।
ਆ ਫੜਾ ਵਾ ਸੋਟੀ ਭਰਾਵਾ, ਇੱਥੇ ਕਰ ਲੈ
ਛੋਟੀ ਤਾਂ ਮਾਲ ਵਾਲੀ ਆ।
ਉਹ ਬਰਾਬਰ ਹੋ ਜਾ
ਫਿਰ।
ਪੈਸੇ ਭਾਵੇਂ ਬੱਕਰੀ ਖਾ ਜੇ।
ਭਰਾਵਾ।
ਬੱਕਰੀ ਖਾ ਜੇ ਬੱਕਰੀ ਇਹ।
ਬੱਕਰੀ ਦੇ ਪੈਸੇ ਵੱਟੇ ਖਾ ਜੂਗਾ ਤਾਂ
ਬਾਹਲਾ ਚੀੜਾ ਬਾਬਾ ਦਾ ਯਾਰ, ਚੀੜਾ ਲਿਖਾਂਗੇ ਉੱਤੇ।
ਇੱਥੇ ਹੁੰਦੀ ਸੀ ਬੱਕਰੀ।
ਹਾਂ
11 12 ਚੱਕ ਹੁਣ ਕਿਉਂ ਤੇਰਾ
ਲਾ ਹੁਣ 200 ਲਿਖਾਈ ਦਾ ਦੇਣਾ ਇਹਨੇ।
ਹਾਂ ਭਾਈ ਲਿਖਾਈ ਦੇਣੀ ਆ ਤੇ ਚੀੜਾ ਚੀੜਾ ਲਿਖੀ ਭੁੱਲਰ ਵਾਲਾ
ਉਹ ਲਿਖਾਈ ਵਾਲਾ ਕਿੱਥੇ ਆ?
ਚੰਗਾ,
ਆਹੋ ਜੀ, ਕੀ ਲਿਖ ਦੇਵੇ।
ਡਾਕਟਰ ਚੀੜਾ ਲਿਖੀ ਮੜਾ।
ਠੀਕ ਆ ਠੀਕ ਆ ਠੀਕ ਆ।
ਲੈ ਚੀੜਾ ਕੱਢ ਕਹਿਣਾ। ਉਹ ਲਿਖਾਈ ਵਾਲਾ ਕਿੱਥੇ? ਲਿਖਾਈ ਵਾਲਾ।